ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਇੱਕ ਨਵੀਂ ਸਟੋਰੀ ਸ਼ੁਰੂ ਕਰਦੇ ਹਾਂ। ਇਹ ਸਟੋਰੀ ਹੈ ਇੱਕ ਰਾਜੇ ਦੀ ਅਤੇ ਇੱਕ ਗਿਰਝ ਅਤੇ ਉਹਦੇ ਬੱਚਿਆਂ ਦੀ। ਅਤੇ ਸੁਣੋ ਅਤੇ ਇਸ ਦਾ ਆਨੰਦ ਮਾਣੋ ਜੀ। ਇੱਕ ਵਾਰ ਦੀ ਗੱਲ ਹੈ ਕਿ ਇੱਕ ਜੰਗਲ ਵਿੱਚ ਇੱਕ ਸੁੱਕਾ ਰੁੱਖ ਸੀ। ਸੁੱਕੇ ਰੁੱਖ ਦੇ ਉੱਪਰ ਗਿਰਝ ਨੇ ਆਲ੍ਹਣਾ ਪਾਇਆ ਹੋਇਆ ਸੀ। ਕੋਈ ਉਹਨੂੰ ਇੱਲ ਵੀ ਕਹਿ ਦਿੰਦਾ ਹੈ ਅਤੇ ਆਪਾਂ ਗਿੱਧ ਵੀ ਕਹਿ ਦਿੰਦੇ ਅਤੇ ਗਿਰਝ ਵੀ ਕਹਿ ਦਿੰਦੇ, ਜੇ ਡੰਗਰਾਂ ਦਾ ਮਾਸ ਖਾਂਦੀ ਹੈ, ਉਹ ਜਾਨਵਰ ਹੈ। ਉਹ ਜਦੋਂ ਆਲ੍ਹਣੇ 'ਚ ਬੈਠੀ ਹੈ ਅਤੇ ਉੱਡ ਕੇ ਆਉਂਦੀ ਹੈ ਅਤੇ ਆਲ੍ਹਣੇ ਵਿੱਚ ਉਹਦੇ ਬੱਚੇ ਹਨ। ਅਤੇ ਆਪਾਂ ਨੂੰ ਆਮ ਪਤਾ ਹੈ, ਜਦੋਂ ਜਾਨਵਰ ਆਉਂਦਾ ਹੈ ਅਤੇ ਉਹਦੇ ਬੱਚੇ ਹੋਣ ਆਲ੍ਹਣੇ 'ਚ, ਤਾਂ ਉਹ ਸਾਰੇ ਹੀ ਚੋਗਾ ਮੰਗਦੇ ਹਨ। ਉਸ ਰੁੱਖ ਦੇ ਥੱਲੇ ਇੱਕ ਰਾਜਾ ਸੀ ਅਤੇ ਉਹਨੂੰ ਕੋਹੜ ਹੋਇਆ ਹੈ ਅਤੇ ਪਤੀ ਪਤਨੀ ਕੋਹੜੀ ਬੈਠੇ ਹਨ, ਪਰ ਬੱਚਿਆਂ ਨੂੰ ਨਹੀਂ ਪਤਾ ਵੀ ਇਹ ਕੋਹੜੀ ਰਾਜੇ ਹਨ। ਉਹ ਆਪਦੀ ਮਾਂ ਨੂੰ ਆਪਦੀ ਭਾਸ਼ਾ ਵਿੱਚ ਕਹਿੰਦੇ ਵੀ ਸਾਨੂੰ ਮਾਸ ਦੇ, ਵੀ ਸਾਨੂੰ ਭੁੱਖ ਲੱਗੀ ਹੈ, ਕਿਉਂਕਿ ਇਹ ਗਿਰਝ ਦਾ ਖਾਣਾ ਹੀ ਮਾਸ ਹੁੰਦਾ ਹੈ। ਉਹ ਕਹਿੰਦੀ ਆ ਵੀ ਆਪਾਂ ਮੈਂ ਲਿਆਉਂਗੀ, ਕੋਈ ਪਸ਼ੂ ਪੰਛੀ ਮਰਿਆ ਮਿਲਦਾ ਹੈ ਤਾਂ ਲੈ ਕੇ ਆਉਂਦੀ ਹਾਂ, ਮੈਨੂੰ ਮਿਲਿਆ ਨਹੀਂ। ਉਹ ਕਹਿਣ ਲੱਗੇ ਵੀ ਆਪਣੇ ਥੱਲੇ ਦੋ ਪਤੀ ਪਤਨੀ ਹਨ ਅਤੇ ਜਾਨਵਰ ਉਹਨਾਂ ਨੂੰ ਚੁੰਝਾਂ ਮਾਰ ਕੇ ਲਈ ਜਾਂਦੇ ਹਨ, ਸਾਰੇ ਖਾਂਦੇ ਹਨ, ਅਤੇ ਤੁਸੀਂ ਵੀ ਲੈ ਆਓ ਸਾਡੇ ਜੋਗਾ। ਉਹ ਕਹਿੰਦੀ ਆ ਵੀ ਨਾ, ਬੇ ਆਪਣੇ ਭਾਸ਼ਾ ਵਿੱਚ ਕਹਿਣ ਲੱਗੀ ਵੀ ਬੰਦੇ ਦਾ ਮਾਸ ਆਪਾਂ ਨਹੀਂ ਖਾਣਾ ਇਹਨਾਂ ਦਾ। ਉਹ ਕਹਿਣ ਲੱਗੇ, ਕਿਉਂ, ਕਾਹਤੋਂ ਇਹਨਾਂ ਦਾ ਮਾਸ ਆਪਾਂ ਨਹੀਂ ਖਾਣਾ? ਕਹਿੰਦੀ ਵੀ ਨਹੀਂ। ਉਹ ਫਿਰ ਕਹਿਣ ਲੱਗੀ, ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਮਾਸ ਕਿਉਂ ਨਹੀਂ ਖਾਣਾ। ਉਹ ਕਹਿਣ ਲੱਗੀ, ਇੱਕ ਵਾਰ ਦੀ ਗੱਲ ਹੈ, ਇੱਕ ਰਾਜਾ ਸੀ ਦੇਸ਼ ਦਾ ਅਤੇ ਉਹਦੇ ਰਾਜ ਵਿੱਚ ਬੜੀ ਸੁੱਖ ਸ਼ਾਂਤੀ ਸੀ। ਉਹ ਆਪ ਰਾਜ ਦਾ ਬਹੁਤ ਵਧੀਆ ਖਿਆਲ ਰੱਖਦਾ ਸੀ ਅਤੇ ਉਹਦੇ ਜਿਹੜੀ ਪਤਨੀ ਸੀ, ਰਾਜਾ ਆਪਦੀ ਰਾਣੀ ਨੂੰ ਵੀ ਬਹੁਤ ਪਿਆਰ ਕਰਦਾ ਸੀ। ਕੁਛ ਸਮਾਂ ਬੀਤਿਆ ਅਤੇ ਰਾਜੇ ਦੇ ਘਰੇ ਇੱਕ ਬੇਟੀ ਨੇ ਜਨਮ ਲਿਆ। ਜਦੋਂ ਉਹ ਜਨਮ ਲੈਂਦੀ ਹੈ ਤਾਂ ਰਾਜੇ ਰਾਜੇ ਦੀ ਰਾਣੀ ਮਰ ਜਾਂਦੀ ਹੈ ਅਤੇ ਰਾਜੇ ਨੂੰ ਜਦੋਂ ਮਹਿਲਾਂ ਵਿੱਚ ਖਬਰ ਹੁੰਦੀ ਹੈ ਕਿ ਰਾਜੇ ਰਾਣੀ ਦੇ ਰਾਣੀ ਨੇ ਇੱਕ ਬੇਟੀ ਨੂੰ ਜਨਮ ਦਿੱਤਾ ਹੈ, ਪਰ ਦੁੱਖ ਦੀ ਗੱਲ ਇਹ ਹੈ ਕਿ ਰਾਣੀ ਜਨਮ ਦਿੰਦਿਆਂ ਸਾਰ ਹੀ ਮਰ ਗਈ ਹੈ, ਉਹ ਕਾਲ ਚਲਾਣਾ ਕਰ ਗਈ ਹੈ। ਅਤੇ ਰਾਜੇ ਨੂੰ ਬੜਾ ਸਦਮਾ ਲੱਗਾ ਅਤੇ ਰਾਜਾ ਕਹਿਣ ਲੱਗਾ ਵੀ ਇਹ ਤਾਂ ਕੁਲੱਛਣੀ ਹੈ ਜਿਹੜੀ ਜੰਮਦਿਆਂ ਸਾਰ ਹੀ ਮਾਂ ਨੂੰ ਲੈ ਗਈ ਅਤੇ ਮੈਨੂੰ ਇਹਦੇ ਮੱਥੇ ਨਾ ਲਾਓ। ਰਾਜਾ ਉਹਦੇ ਨਾਲ ਨਫ਼ਰਤ ਕਰਦਾ ਕਰਨ ਲੱਗ ਗਿਆ ਅਤੇ ਰਾਣੀ ਦਾ ਉਹਨੇ ਸਾਰਾ ਕਿਰਿਆ ਕਰਮ ਕੀਤਾ ਅਤੇ ਬਾਅਦ ਵਿੱਚ ਸਮਾਂ ਬੀਤਿਆ, ਉਹ ਰਿੜ੍ਹਨ ਲੱਗ ਗਈ, ਭੱਜਣ ਲੱਗ ਗਈ, ਪਰ ਉਹਦੀ ਪਰਵਰਿਸ਼ ਸਾਰੀ ਗੋਲੀਆਂ ਨੇ ਕੀਤੀ। ਰਾਜੇ ਨੇ ਬਿਲਕੁਲ, ਮਾਂ ਤਾਂ ਮਰ ਗਈ, ਪਰ ਰਾਜੇ ਨੇ ਵੀ ਉਹਨੂੰ ਪਿਆਰ ਨਹੀਂ ਦਿੱਤਾ ਪਿਓ ਵਾਲਾ। ਅਤੇ ਉਹ ਕਹਿਣ ਲੱਗੇ, ਅੱਗੇ ਕੀ ਹੋਇਆ ਫਿਰ? ਉਹ ਕਹਿਣ ਲੱਗੀ, ਸਮਾਂ ਬੀਤਿਆ, ਸਾਲ ਦੀ ਹੋ ਗਈ। ਉਹ ਜਦੋਂ ਵੀ ਤੁਰਦੀ ਫਿਰਦੀ ਰਾਜੇ ਦੇ ਅੱਗੇ ਆਉਂਦੀ ਤਾਂ ਰਾਜਾ ਉਹਦੇ ਨਾਲ ਨਫ਼ਰਤ ਕਰਦਾ ਅਤੇ ਕਹਿਣ ਲੱਗਦਾ ਵੀ ਇਹਨੂੰ ਕੁਲੱਛਣੀ ਨੂੰ ਪਾਸੇ ਕਰ ਲਓ। ਉਹਦਾ ਨਾਂ ਹੀ ਕੁਲੱਛਣੀ ਟਿਕ ਗਿਆ।
ਅਤੇ ਸਾਰੇ ਉਹਨੂੰ ਕੁਲੱਛਣੀ ਕਹਿਣ ਲੱਗ ਪਏ। ਪਰ ਜਿਹੜੀ ਕੁਲੱਛਣੀ ਸੀ, ਉਹ ਦੇਵੀ ਦੀ ਬਹੁਤ ਪੂਜਾ ਕਰਦੀ ਸੀ ਸ਼ੁਰੂ ਤੋਂ ਲੈ ਕੇ। ਅਤੇ ਇੱਕ ਦਿਨ ਕੀ ਬੀਤਿਆ ਵੀ ਸਾਰੇ ਰਿਸ਼ਤੇਦਾਰ ਇਕੱਠੇ ਹੋਏ। ਜਦੋਂ ਉਹ ਸਾਲ ਦੀ ਹੋ ਗਈ, ਭੱਜਣ ਲੱਗ ਪਈ, ਅਤੇ ਉਹ ਕਹਿਣ ਲੱਗੇ ਵੀ ਤੂੰ ਰਾਜਾ ਜੇ ਇੰਨੀ ਨਫ਼ਰਤ ਇਹਦੇ ਨਾਲ ਕਰਨੀ ਹੈ ਤਾਂ ਤੂੰ ਵਿਆਹ ਹੋਰ ਕਰਾ ਲਾ, ਇਹਦਾ ਕੀ ਦੋਸ਼ ਹੈ? ਅਤੇ ਰਾਜੇ ਨੇ ਪਹਿਲਾਂ ਤਾਂ ਨਾਂਹ ਨੁੱਕਰ ਕੀਤੀ, ਫਿਰ ਉਹਨੇ ਹਾਂ ਕਰਤੀ ਅਤੇ ਇੱਕ ਰਾਜ ਰਾਣੀ ਰਾਣੀ ਹੋਰ ਲੈ ਆਂਦੀ ਰਾਜੇ ਨੇ। ਉਹ ਜਿਹੜੀ ਜਦੋਂ ਰਾਜਾ ਹੀ ਨਫ਼ਰਤ ਕਰਦਾ ਸੀ, ਜਿਹੜੀ ਮਾਤਰੇ ਦੀ ਮਾਂ ਸੀ, ਉਹ ਉਹਦੇ ਨਾਲ ਉਦੋਂ ਜ਼ਿਆਦਾ ਨਫ਼ਰਤ ਕਰਨ ਲੱਗ ਪਈ। ਜਿਵੇਂ ਦੋ ਸਾਲ ਦੀ ਛੇ ਮਹੀਨੇ ਦੀ ਹੋਈ, ਜਦੋਂ ਉਹਨੇ ਲਾਗੇ ਆਉਣਾ, ਉਹਨੂੰ ਦੋ ਸਾਲਾਂ ਦੀ ਹੋ ਗਈ, ਉਹਨੂੰ ਬਾਹਰ ਕੱਢ ਦੇਣਾ ਅਤੇ ਰਾਣੀ ਨੇ ਆਪਦੇ ਮਹਿਲਾਂ 'ਚ ਨਾ ਵੜਨ ਦੇਣਾ, ਉਹਨੂੰ ਗੋਲੀਆਂ ਵਾਂਗੂ ਬਾਹਰ ਰੱਖਣਾ। ਇੱਕ ਦਿਨ ਕੀ ਹੋਇਆ ਕਿ ਸਮਾਂ ਬੀਤਿਆ, ਸਾਲ ਹੋਰ ਲੰਘਿਆ ਤਾਂ ਰਾਣੀ ਦੇ ਘਰੇ ਇੱਕ ਬੇਟੀ ਹੋਈ ਅਤੇ ਮਹਿਲਾਂ ਵਿੱਚ ਖਬਰ ਹੋਈ। ਰਾਜੇ ਨੂੰ ਆਣ ਕੇ ਦੱਸਿਆ ਗਿਆ ਵੀ ਰਾਜਾ, ਤੇਰੇ ਘਰੇ ਇੱਕ ਬੇਟੀ ਨੇ ਹੋਰ ਜਨਮ ਲਿਆ ਹੈ। ਅਤੇ ਰਾਜਾ ਕਹਿਣ ਲੱਗਾ ਵੀ ਮੇਰੀ ਰਾਣੀ ਦੱਸੋ ਵੀ ਰਾਣੀ ਕਿਵੇਂ ਹੈ? ਉਹ ਕਹਿੰਦੇ ਰਾਣੀ ਵੀ ਠੀਕ ਹੈ ਅਤੇ ਬੇਟੀ ਵੀ ਠੀਕ ਹੈ। ਰਾਜੇ ਨੇ ਪੰਡਤ ਪਾਂਧੇ ਸਾਰੇ ਸੱਦੇ, ਸੱਦ ਕੇ ਉਹਦਾ ਨਾਮਕਰਨ ਕਰਾਇਆ, ਸਾਰਾ ਉਹਦੀਆਂ ਖੁਸ਼ੀਆਂ ਕੀਤੀਆਂ ਅਤੇ ਮਠਿਆਈਆਂ ਵੰਡੀਆਂ ਗਈਆਂ। ਉਹਦਾ ਨਾਂ ਰਾਜੇ ਨੇ ਸੁਭਾਗੀ ਰੱਖਤਾ ਪੰਡਤਾਂ ਦੇ ਕਹਿਣ ਮੁਤਾਬਕ। ਜਦੋਂ ਉਹਨਾਂ ਦੀਆਂ ਕੁੰਡਲੀਆਂ ਵਿਖਾਈਆਂ ਗਈਆਂ, ਉਹਨਾਂ ਕਿਹਾ ਵੀ ਰਾਜਾ, ਇਹ ਧੀ ਤੇਰੇ ਵਾਸਤੇ ਬਹੁਤ ਵਧੀਆ ਹੈ, ਭਾਗਾਂ ਵਾਲੀ ਹੈ ਅਤੇ ਇਹਦਾ ਨਾਂ ਸੁਭਾਗੀ ਰੱਖ ਦਿਓ। ਉਹਨਾਂ ਫਿਰ ਸੁਭਾਗੀ ਰੱਖਤਾ। ਜਦੋਂ ਨਾਂ ਸੁਭਾਗੀ ਰੱਖਦੇ ਹੈ, ਦੋਵੇਂ ਉਹ ਮਹਿਲਾਂ ਵਿੱਚ ਪਲਦੀਆਂ ਹਨ ਅਤੇ ਰਾਣੀ ਜਿਹੜੀ ਹੈ ਆਪਦੀ ਧੀ ਦੇ ਨਾਲ ਤਾਂ ਰਾਜਕੁਮਾਰੀਆਂ ਵਾਲਾ ਵਰਤਾਅ ਕਰਦੀ ਹੈ, ਪਰ ਜਿਹੜੀ ਦੂਜੀ ਹੈ ਕੁਲੱਛਣੀ, ਉਹਦੇ ਨਾਲ ਤਾਂ ਗੋਲੀਆਂ ਨਾਲੋਂ ਵੀ ਵੱਧ ਵਿਵਹਾਰ ਕੀਤਾ ਜਾਂਦਾ ਸੀ। ਜਿਵੇਂ ਜਿਵੇਂ ਉਹ ਵੱਡੀਆਂ ਹੋਈਆਂ, ਦੋਵੇਂ ਬਰੋਬਰ ਦੀਆਂ ਸਨ ਅਤੇ ਵੱਡੀਆਂ ਹੋ ਗਈਆਂ। ਵੱਡੀਆਂ ਹੋਈਆਂ ਅਤੇ ਜਿਹੜੀ ਕੁਲੱਛਣੀ ਹੈ ਉਹ ਦੇਵੀ ਦੀ ਪੂਜਾ ਕਰਦੀ ਹੈ, ਪਰਮਾਤਮਾ ਦਾ ਨਾਂ ਲੈਂਦੀ ਹੈ, ਅਤੇ ਜਿਹੜੇ ਜਿਹੜੀ ਦੂਜੀ ਹੈ ਉਹ ਮਾਣ ਸਤਿਕਾਰ ਕਰਾਉਂਦੀ ਹੈ ਆਪਦਾ, ਵੀ ਜਿਵੇਂ ਰਾਜਿਆਂ ਦੀਆਂ ਧੀਆਂ ਰਹਿੰਦੀਆਂ ਹਨ। ਉਹਦਾ ਲੱਥਾ ਪੁਰਾਣਾ ਕੁਲੱਛਣੀ ਨੂੰ ਸੁਭਾਗੀ ਦਾ ਦਿੱਤਾ ਜਾਂਦਾ ਸੀ ਅਤੇ ਉਹ ਹੀ ਪਾ ਕੇ ਉਹ ਖੁਸ਼ ਰਹਿੰਦੀ ਸੀ। ਇਸ ਤਰ੍ਹਾਂ ਕਰਦਿਆਂ ਕਰਦਿਆਂ ਜਿਹੜੀ ਸੁਭਾਗੀ ਸੀ, ਉਹਦੀ ਭੈਣ, ਉਹ ਵੀ ਕੁਲੱਛਣੀ ਦੇ ਨਾਲ ਨਫ਼ਰਤ ਕਰਦੀ ਸੀ। ਉਹਨੂੰ ਕੋਈ ਵੀ ਜੀਅ ਮਹਿਲਾਂ ਵਿੱਚ ਚੰਗਿਆਂ ਨਹੀਂ ਸੀ ਜਾਣਦਾ। ਇੱਕ ਲਾ ਨੌਕਰ ਅਤੇ ਜਿਹੜੀ ਰਾਜੇ ਦੀ ਫੌਜ ਸੀ, ਉਹ ਉਹਨੂੰ ਬਹੁਤ ਪਿਆਰ ਕਰਦੀ ਸੀ ਵੀ ਇਹਦੀ ਮਾਂ ਨਹੀਂ ਹੈਗੀ। ਇੱਕ ਦਿਨ ਕੀ ਹੋਇਆ, ਜਦੋਂ ਉਹ ਜਵਾਨ ਹੁੰਦੀਆਂ ਹਨ ਅਤੇ ਰਾਣੀ ਕਹਿੰਦੀ ਰਾਜੇ ਨੂੰ ਵੀ ਆਪਾਂ ਐਂ ਕਰੀਏ ਵੀ ਇਹਦਾ ਆਪਾਂ ਵਿਆਹ ਕਰ ਦਈਏ ਵੱਡੀ ਦਾ, ਵੀ ਨਿੱਕੀ ਨੂੰ ਵੀ ਆਪਾਂ ਵਿਆਹੁਣਾ ਹੈ ਸੁਭਾਗੀ ਨੂੰ, ਅਤੇ ਇਹਨੂੰ ਆਪਾਂ ਦਫਾ ਕਰੀਏ ਮਹਿਲਾਂ 'ਚੋਂ, ਇਹ ਆਪਣੇ ਵਾਸਤੇ ਕੁਲਹਿਣੀ ਹੈ। ਰਾਜਾ ਕਹਿਣ ਲੱਗਾ ਠੀਕ ਆ। ਰਾਜੇ ਤਾਂ ਅੱਗੇ ਹੀ ਕੰਨਾਂ ਦੇ ਕੱਚੇ ਹੁੰਦੇ ਹਨ। ਰਾਜੇ ਨੇ ਪੰਡਤਾਂ ਨੂੰ ਸੱਦਿਆ। ਪੰਡਤਾਂ ਨੂੰ ਸੱਦ ਕੇ ਕਹਿਣ ਲੱਗਾ ਵੀ ਇਹਦੇ ਵਾਸਤੇ, ਕੁਲੱਛਣੀ ਵਾਸਤੇ ਕੋਈ ਇਹੋ ਜਿਹਾ ਵਰ ਲੱਭ ਕੇ ਲਿਆਓ, ਮੈਂ ਇਹਨੂੰ ਸਜ਼ਾ ਦੇਣੀ ਹੈ ਵੀ ਅੰਨ੍ਹਾ ਹੋਵੇ ਅਤੇ ਮੰਗ ਕੇ ਭਿਖਾਰੀ ਖਾਂਦਾ ਹੋਵੇ, ਕੋਈ ਘਰ ਬਾਰ ਨਾ ਹੋਵੇ।
ਇਹਨੇ ਮੇਰੀ ਜੰਮਦੀ ਨੇ ਮੇਰੀ ਰਾਣੀ ਖੋਹ ਲਈ ਮੈਥੋਂ। ਉਹਨੇ ਕਿਹਾ, ਠੀਕ ਹੈ। ਜਦੋਂ ਪੰਡਤ ਲੱਭਣ ਜਾਂਦੇ ਹਨ ਤਾਂ ਇਹੋ ਜਿਹਾ ਵਰ ਕਿਤੋਂ ਨਹੀਂ ਲੱਭਦਾ, ਪਰ ਇੱਕ ਥਾਂ 'ਤੇ ਜਾਂਦੇ, ਮੰਦਰ ਦੇ ਸਾਹਮਣੇ ਇੱਕ ਭਿਖਾਰੀ ਬੈਠਾ ਹੈ। ਉਹ ਨੇ ਅੱਖਾਂ ਤੋਂ ਅੰਨ੍ਹਾ ਹੈ ਅਤੇ ਉਹਦੀ ਮਾਂ ਹੈ, ਕੌਲਾ ਫੜ ਕੇ ਮੰਗਣ ਬੈਠੇ ਹਨ। ਉਹਨਾਂ ਦਾ ਘਰ ਘਾਟ ਕੋਈ ਨਹੀਂ ਹੈਗਾ, ਇੱਕ ਝੁੱਗੀ ਪਾ ਕੇ ਬੈਠੇ ਹਨ। ਉਹਨਾਂ ਕੋਲ ਜਾਂਦੇ ਹਨ ਅਤੇ ਪੰਡਤ ਕਹਿੰਦੇ ਵੀ ਮਾਤਾ, ਤੇਰੇ ਪੁੱਤ ਨੂੰ ਅਸੀਂ ਰਿਸ਼ਤਾ ਕਰਦੇ ਹਾਂ। ਉਹ ਕਹਿਣ ਲੱਗੀ, ਕਿਉਂ ਮਖੌਲ ਕਰਦੇ ਜੇ, ਅੰਨ੍ਹਾ ਮੇਰਾ ਪੁੱਤ ਹੈ ਅਤੇ ਇਹਨੂੰ ਰਾਜੇ ਦੀ ਧੀ ਦਾ ਰਿਸ਼ਤਾ ਕਿਵੇਂ ਆ ਜਾਊਗਾ? ਮੈਂ ਤਾਂ ਕਹਿੰਦੀ ਵੀ ਗਰੀਬ ਦੀ ਧੀ ਦਾ ਵੀ ਨਹੀਂ ਕਿਸੇ ਦਾ ਰਿਸ਼ਤਾ ਹੋਣਾ, ਜਿਹਦੀਆਂ ਅੱਖਾਂ ਹੀ ਨਹੀਂ ਹੈਗੀਆਂ। ਉਹ ਕਹਿੰਦੇ, ਨਹੀਂ, ਅਸੀਂ ਰਾਜੇ ਦੀ ਧੀ ਦਾ ਰਿਸ਼ਤਾ ਲੈ ਕੇ ਆਏ ਹਾਂ। ਜਦੋਂ ਉਹਨੂੰ ਪੱਕਾ ਸਬੂਤ ਦਿੱਤਾ ਤਾਂ ਉਹ ਕਹਿਣ ਲੱਗੀ ਵੀ ਠੀਕ ਆ, ਖੁਸ਼ ਹੋ ਗਈ ਵੀ ਚੱਲ ਸ਼ੁਕਰ ਮੇਰੇ ਪੁੱਤ ਦਾ ਘਰ ਵੱਸ ਜੂਗਾ। ਉਹ ਰਾਜੇ ਨੂੰ ਆਣ ਕੇ ਕਹਿਣ ਲੱਗੇ ਵੀ ਸਾਨੂੰ ਇਹੋ ਜਿਹੀ ਹੈ ਵੀ ਇਹਦੇ ਵਾਸਤੇ, ਆਪਣੀ ਕੁਲੱਛਣੀ ਵਾਸਤੇ ਵਰ ਲੱਭ ਗਿਆ ਹੈ ਅੰਨ੍ਹਾ। ਰਾਜੇ ਨੇ ਛੇਤੀ ਛੇਤੀ ਅਗਲੇ ਦਿਨ ਬਰਾਤ ਸਦਾਈ, ਸਦਾ ਕੇ ਉਹਦੇ ਅੰਨ੍ਹੇ ਦੇ ਹੱਥ ਬਾਂਹ ਫੜਾਤੀ। ਜੇ ਉਹਨੂੰ ਐ ਸੋਚਿਆ ਵੀ ਘਰ ਤਾਂ ਹੋਊਗਾ। ਜਦੋਂ ਉਹ ਘਰੇ ਜਾਂਦੀ ਹੈ ਤਾਂ ਉੱਥੇ ਕੁਛ ਵੀ ਨਹੀਂ ਹੁੰਦਾ, ਉਹ ਮੰਗ ਕੇ ਖਾਂਦੇ ਹਨ, ਇੱਕ ਝੁੱਗੀ ਝੋਪੜੀ ਹੈ। ਉਹ ਵੇਖ ਕੇ ਕਹਿੰਦੀ ਹੈ ਵੀ ਚਲੋ ਜੋ ਪਰਮਾਤਮਾ ਦਾ ਹੁਕਮ ਹੈ। ਉਹ ਵਾਹਿਗੁਰੂ ਦਾ ਸ਼ੁਕਰ ਕਰਦੀ ਹੈ, ਅਕਾਲ ਪੁਰਖ ਦਾ। ਜਦੋਂ ਉਹ ਦੋ ਚਾਰ ਦਿਨ ਰਹਿੰਦੀ ਹੈ ਅਤੇ ਆਪਦੀ ਸੱਸ ਨੂੰ ਕਹਿੰਦੀ ਹੈ ਵੀ ਆਪਾਂ ਮਾਂ ਜੀ ਮੰਗ ਕੇ ਖਾਵਾਂਗੇ ਅਤੇ ਕਿੰਨਾ ਕੁ ਚਿਰ ਖਾਵਾਂਗੇ, ਆਪਾਂ ਆਪਦੀ ਮਿਹਨਤ ਕਰਕੇ ਖਾਈਏ, ਅਤੇ ਤੁਸੀਂ ਐਂ ਕਰੋ, ਮੈਨੂੰ ਥੋੜ੍ਹੇ ਜਿਹੇ ਪੈਸੇ ਦੇ ਦਿਓ ਅਤੇ ਮੈਂ ਕੋਈ ਨਾ ਕੋਈ ਆਪਣਾ ਕਾਰੋਬਾਰ ਕਰਦੀ ਹਾਂ ਕਿ ਖਰਬੂਜੇ ਲਿਆ ਕੇ ਮੰਦਰ ਦੇ ਸਾਹਮਣੇ ਰੱਖ ਕੇ ਵੇਚਦੀ ਹਾਂ ਅਤੇ ਖਰਬੂਜੇ ਆਪਣੇ ਵਿਕਣਗੇ, ਆਪਾਂ ਆਪਦੀ ਵਧੀਆ ਜ਼ਿੰਦਗੀ ਜੀਵਾਂਗੇ। ਉਹ ਕਹਿਣ ਲੱਗੀ, ਠੀਕ ਆ। ਉਹਦੇ ਪਤੀ ਨੇ ਅਤੇ ਮਾਂ ਉਹਦੀ ਸੱਸ ਨੇ ਜਿਹੜੇ ਪੈਸੇ ਜੋੜੇ ਸੀ ਸਹੁਰੇ ਨੇ, ਉਹਨਾਂ ਨੇ ਉਹਨੂੰ ਦੇ ਦਿੱਤੇ ਅਤੇ ਉਹਨੇ ਖਰਬੂਜੇ ਲੈ ਆਂਦੇ। ਜਦੋਂ ਉਹ ਖਰਬੂਜੇ ਲਿਆ ਕੇ ਮੰਦਰ ਦੇ ਸਾਹਮਣੇ ਰੱਖ ਕੇ ਵੇਚਦੀ ਹੈ ਤਾਂ ਉਹ ਝੱਟ ਪਟੱਕ ਵਿਕ ਜਾਂਦੇ ਹਨ। ਉਹ ਬੜੀ ਖੁਸ਼ ਹੁੰਦੀ ਹੈ। ਸ਼ਾਮ ਦਾ ਟਾਈਮ ਹੈ ਕਿ ਮਹਾਰਾਜ ਨੇ ਰੂਪ ਧਾਰਿਆ ਅਤੇ ਇੱਕ ਵਿਧੀ ਅਤੇ ਵਿਧਾਤਾ ਦੋਵੇਂ ਬਿਰਧ ਰੂਪ ਧਾਰ ਕੇ ਆ ਜਾਂਦੇ ਹਨ ਅਤੇ ਉਹ ਮੰਗਤੇ ਬਣ ਕੇ ਆਉਂਦੇ ਉਹਦੇ ਕੋਲ ਅਤੇ ਕਹਿਣ ਲੱਗੇ ਵੀ ਬੇਟਾ, ਧੀਏ, ਸਾਨੂੰ ਤਾਂ ਬਹੁਤ ਹੀ ਭੁੱਖ ਲੱਗੀ ਹੈ ਅਤੇ ਨਾਲੇ ਪਿਆਸ ਲੱਗੀ ਹੈ, ਅਸੀਂ ਪੰਧ 'ਚੋਂ ਆਏ ਹਾਂ ਅਤੇ ਸਾਡੇ ਕੋਲ ਤਾਂ ਕੁਛ ਹੈ ਨਹੀਂ ਅਤੇ ਅਸੀਂ ਗਰੀਬ ਹਾਂ। ਉਹ ਬੜੀ ਖੁਸ਼ ਹੋ ਕੇ ਉਹਨਾਂ ਨੂੰ ਕਹਿੰਦੀ ਹੈ ਵੀ ਬੈਠੋ। ਉਹਨਾਂ ਦਾ ਪਸੀਨਾ ਪੂੰਝਦੀ ਹੈ ਅਤੇ ਕਹਿੰਦੀ ਵੀ ਮੈਂ ਤਾਂ ਤਰਸ ਗਈ ਸੀ ਵੀ ਨਾ ਮੈਨੂੰ ਮਾਂ ਦਾ ਪਿਆਰ ਮਿਲਿਆ, ਨਾ ਮੈਨੂੰ ਪਿਓ ਦਾ ਪਿਆਰ ਪਿਆਰ ਮਿਲਿਆ, ਤਾਂ ਮੈਂ ਤਾਂ ਤਰਸ ਗਈ ਸੀ। ਤੁਸਾਂ ਮੈਨੂੰ ਧੀ ਆਖਿਆ, ਬੇਟੀ ਆਖਿਆ, ਮੈਂ ਬਹੁਤ ਖੁਸ਼ ਹੋਈ ਹਾਂ ਅਤੇ ਤੁਸੀਂ ਬਹੋ, ਮੈਂ ਤੁਹਾਨੂੰ ਪਾਣੀ ਪਿਆਉਂਦੀ। ਉਹਦੇ ਕੋਲ ਲੋਟੇ ਵਿੱਚ ਪਾਣੀ ਹੈ, ਉਹ ਪਾਣੀ ਪਿਆਉਂਦੀ ਹੈ ਉਹਨਾਂ ਨੂੰ ਅਤੇ ਬਹਾਉਂਦੀ ਹੈ ਅਤੇ ਬਹਾ ਕੇ ਫਿਰ ਉਹਨਾਂ ਨੂੰ ਖਰਬੂਜੇ ਚੀਰ ਕੇ ਦਿੰਦੀ ਹੈ ਅਤੇ ਉਹ ਖਰਬੂਜੇ ਖਾਂਦੇ ਹਨ।
ਬਹੁਤ ਖੁਸ਼ ਹੁੰਦੇ ਹਨ ਅਤੇ ਕਹਿੰਦੇ ਵੀ ਬੇਟਾ, ਧੀਏ, ਸਾਨੂੰ ਨੀਂਦ ਆਈ ਹੈ, ਅਸੀਂ ਇੱਥੇ ਆਰਾਮ ਕਰਨ ਲੱਗੇ ਹਾਂ ਰੁੱਖ ਥੱਲੇ। ਉਹ ਕਹਿੰਦੀ, ਰੁੱਖ ਥੱਲੇ ਪੈ ਜਾਓ ਅਤੇ ਮੈਂ ਤੁਹਾਨੂੰ ਪੱਖੀ ਕਰਦੀ ਹਾਂ, ਨਾਲ ਤੁਹਾਡੇ ਚਰਨ ਘੁੱਟਦੀ ਹਾਂ, ਤੁਸੀਂ ਬਿਰਧ ਜੇ, ਥੱਕ ਕੇ ਆਏ ਜੇ। ਉਹਨਾਂ ਨੇ ਉਹਨੇ ਉਹਨਾਂ ਦੀ ਸੇਵਾ ਕੀਤੀ, ਚਰਨ ਘੁੱਟੇ ਅਤੇ ਜਦੋਂ ਉਹ ਸੌਂ ਗਏ ਅਤੇ ਆਪਦੇ ਸਾੜੀ ਦੇ ਪੱਲੇ ਦੇ ਨਾਲ ਉਹਨਾਂ ਦੇ ਉੱਤੇ ਪੱਖੀ ਕਰਦੀ ਰਹੀ, ਮੱਖੀਆਂ ਝੱਲਦੀ ਰਹੀ। ਜਦੋਂ ਉਹ ਉੱਠਦੇ ਹਨ ਦੋ ਚਾਰ ਘੰਟੇ ਬਾਅਦ, ਕਹਿਣ ਲੱਗੇ ਵੀ ਅਸੀਂ ਤਾਂ ਬਹੁਤ ਹੀ ਥਕਾਵਟ ਤੋਂ ਰਾਹਤ ਲੈ ਚੁੱਕੇ ਹਾਂ, ਬੜਿਆ ਆਰਾਮ ਆਇਆ ਹੈ ਸਾਨੂੰ ਅਤੇ ਧੀਏ ਤੇਰਾ ਭਲਾ ਹੋਵੇ, ਜੁਗ ਜੁਗ ਜੀਵੇਂ। ਅਤੇ ਜਦੋਂ ਤੁਰਨ ਲੱਗਦੇ ਤਾਂ ਕਹਿੰਦੇ ਵੀ ਸਾਡੇ ਕੋਲ ਤਾਂ ਕੁਛ ਹੈ ਨਹੀਂ ਤੈਨੂੰ ਦੇਣ ਵਾਸਤੇ, ਤੂੰ ਸਾਡੀ ਬਹੁਤ ਸੇਵਾ ਕੀਤੀ। ਉਹ ਕਹਿਣ ਲੱਗੀ ਵੀ ਮੈਂ ਆਪਦੇ ਮਾਤਾ ਪਿਤਾ ਦੀ ਸੇਵਾ ਕੀਤੀ ਹੈ, ਮੈਂ ਕਿਸੇ ਦੀ ਸੇਵਾ ਨਹੀਂ ਕੀਤੀ ਅਤੇ ਤੁਸੀਂ ਧੰਨ ਹੋ ਜਿਹੜੇ ਮੇਰੇ ਕੋਲ ਆਏ। ਮੇਰੇ ਵਾਸਤੇ ਤਾਂ ਪਰਮਾਤਮਾ ਹੀ ਆ ਗਿਆ ਮੇਰੇ ਕੋਲ, ਜਿਹਨੇ ਆਣ ਕੇ ਸੇਵਾ ਕਰਵਾ ਲਈ ਆਪਦੀ। ਉਹ ਕਹਿਣ ਲੱਗੇ ਵੀ ਤੁਰਨ ਲੱਗੇ ਅਤੇ ਜਿਹੜੀ ਵਿਧੀ ਹੈ ਉਹ ਵਿਧਾਤੇ ਨੂੰ ਕਹਿਣ ਲੱਗੀ ਵੀ ਤੁਹਾਡੇ ਕੋਲ, ਤੁਹਾਡੇ ਝੋਲੀ ਵਿੱਚ ਕੁਛ ਨਾ ਕੁਛ ਤਾਂ ਹੋਊਗਾ ਅਤੇ ਇਹਨੂੰ ਦੇ ਦਿਓ। ਉਹਨਾਂ ਨੇ ਇੱਕ ਰਾਖ ਦਾ ਬੁੱਕ ਭਰ ਕੇ ਦਿੱਤਾ, ਕਹਿੰਦੇ ਬੇਟੀ ਲੈ ਝੋਲੀ ਕਰ ਅਤੇ ਘਰੇ ਲੈ ਜਾ। ਉਹਨੂੰ ਬੜਾ ਚਾਅ ਚੜ੍ਹਿਆ ਅਤੇ ਉਹ ਝੋਲੀ 'ਚ ਪਾ ਕੇ ਘਰੇ ਲੈ ਆਉਂਦੀ ਹੈ ਸਾੜੀ ਦੇ ਪੱਲੇ ਬੰਨ੍ਹ ਕੇ ਅਤੇ ਆਣ ਕੇ ਆਪਦੀ ਸੱਸ ਨੂੰ ਕਹਿੰਦੀ ਹੈ ਵੀ ਆਹ ਨੇ ਪੈਸੇ ਅੱਜ ਜਿਹੜੇ ਆਪਣੇ ਖਰਬੂਜੇ ਵਿਕ ਗਏ ਝੱਟ ਝੱਟ, ਪਰ ਉੱਥੇ ਇੱਕ ਮਾਂ ਜੀ ਅਤੇ ਬਾਪੂ ਆਏ ਸੀ, ਬੁੱਢੇ ਆਏ ਸੀ ਅਤੇ ਉਹ ਇਸ ਤਰ੍ਹਾਂ ਉਹਨਾਂ ਮੈਂ ਮੈਥੋਂ ਖਰਬੂਜੇ ਖਾਧੇ ਅਤੇ ਬਾਅਦ 'ਚ ਉਹ ਵੀ ਬੜੇ ਖੁਸ਼ ਹੋਏ ਅਤੇ ਉਹਨਾਂ ਮੈਨੂੰ ਆਹ ਇੱਕ ਭਭੂਤੀ ਦਿੱਤੀ ਹੈ, ਸੁਆਹ ਦਿੱਤੀ ਹੈ ਅਤੇ ਇਹਦਾ ਮੈਂ ਕੀ ਕਰਾਂ? ਉਹ ਕਹਿੰਦੀ ਵੀ ਤੂੰ ਮੇਰੇ ਪੁੱਤਰ ਨੂੰ ਪੁੱਛ, ਜੋ ਉਹ ਕਹੇਗਾ ਫਿਰ ਉਹ ਆਪਾਂ ਕਰ ਲਾਂਗੇ ਅਤੇ ਤੂੰ ਤਾਂ ਸਾਡੇ ਵਾਸਤੇ ਲਛਮੀ ਹੈ। ਉਹ ਜਦੋਂ ਆਪਦੇ ਪਤੀ ਨੂੰ ਕਹਿੰਦੀ ਹੈ ਅਤੇ ਪਤੀ ਉਹਦਾ ਕਹਿੰਦਾ ਹੈ ਵੀ ਤੂੰ ਐਂ ਕਰ, ਇਹ ਚਾਰਾਂ ਗੁੱਠਾਂ 'ਚ ਆਪਣੀ ਜਿੰਨੀ ਥਾਂ ਹੈ ਚੌਂ ਗੁੱਠਾਂ 'ਚ ਰੱਖ ਦੇ ਬੰਨ੍ਹ ਕੇ ਥੋੜ੍ਹੀ ਥੋੜ੍ਹੀ ਅਤੇ ਕੁਛ ਆਪਣੇ ਸੰਦੂਕ 'ਚ ਰੱਖ ਦੇ, ਕੁਛ ਤੁਲਸੀ ਦੇ ਮੁੱਢ ਨਾਲ ਪਾ ਦੇ ਅਤੇ ਸੌਂ ਜਾਓ ਹੁਣ। ਜਦੋਂ ਉਹ ਇਹ ਕਰਕੇ ਇਸੇ ਤਰ੍ਹਾਂ ਅਤੇ ਸੌਂ ਜਾਂਦੀ ਹੈ ਅਤੇ ਜਦੋਂ ਸਵੇਰੇ ਉੱਠਦੀ ਹੈ ਅਤੇ ਵੇਂਹਦੀ ਹੈ, ਜਿਹੜੀ ਉਹ ਝੋਪੜੀ ਹੈ ਉਹ ਤਾਂ ਇੱਕ ਬਹੁਤ ਸੁੰਦਰ ਮਹਿਲ ਬਣਿਆ ਹੈ, ਹੀਰੇ ਜਵਾਹਰ ਲਾਲ ਸਭ ਖਿਲਰੇ ਪਏ ਹਨ ਅਤੇ ਉਹ ਚਾਅ ਨਾਲ ਉੱਠ ਕੇ ਚੀਕਣ ਲੱਗ ਪੈਂਦੀ ਹੈ, ਉੱਠੋ ਉੱਠੋ ਉੱਠੋ, ਆਪਣੇ ਘਰੇ ਤੱਕ ਆਪਣਾ ਕਿੱਡਾ ਸੋਹਣਾ ਮਹਿਲ ਬਣ ਗਿਆ। ਉਹਦੀ ਸੱਸ ਉੱਠ ਕੇ ਵੇਂਹਦੀ ਹੈ ਅਤੇ ਕਹਿੰਦੀ ਹੈ ਵੀ ਹੈਂ, ਇਹ ਕੀ ਬਣਿਆ, ਆਪਾਂ ਤਾਂ ਤੇਰੇ ਵੀ ਮਾਪੇ ਗਏ ਚਲੇ ਗਏ, ਵੀ ਤੇਰੇ ਮਾਂ ਪਿਓ ਦੇ ਘਰੇ ਚਲੇ ਗਏ, ਉਹਨਾਂ ਦਾ ਮਹਿਲ। ਉਹ ਕਹਿੰਦੀ ਨਹੀਂ, ਤੁਸੀਂ ਸੁਰਤ ਕਰੋ, ਇਹ ਮਹਿਲ ਤਾਂ ਆਪਣਾ ਹੈ। ਉਹਦਾ ਸਹੁਰਾ ਵੀ ਕਹਿੰਦਾ ਹੈ, ਉਹ ਕਹਿੰਦੀ ਨਹੀਂ, ਇਹ ਮਹਿਲ ਆਪਣਾ ਹੈ, ਇਹ ਤਾਂ ਮਹਾਰਾਜ ਨੇ ਜਿਹੜੇ ਕੱਲ੍ਹ ਆਏ ਸੀ ਨਾ ਵੀ ਉਹਨਾਂ ਨੇ ਕੋਈ ਕਰਾਮਾਤ ਵਰਤਾਤੀ ਉਸ ਭਭੂਤੀ ਨੇ। ਓਨੇ ਚਿਰ ਨੂੰ ਉਹਦਾ ਪਤੀ ਉੱਠਦਾ ਹੈ ਅਤੇ ਉਹ ਚਿਲਕਾਉਣ ਲੱਗ ਪੈਂਦਾ ਹੈ ਅਤੇ ਉਹ ਕਹਿੰਦਾ ਹੈ ਮੈਨੂੰ ਮੈਂ ਇਹ ਕੀ ਬਣ ਗਿਆ, ਮੈਨੂੰ ਦਿਸਣ ਲੱਗ ਗਿਆ, ਮੈਨੂੰ ਦਿਸਣ ਲੱਗ ਗਿਆ। ਉਹਨਾਂ ਨੂੰ ਬੜਾ ਚਾਅ ਚੜ੍ਹ ਜਾਂਦਾ ਹੈ। ਉਹ ਪਤੀ ਉਹਦਾ ਇੱਕ ਰਾਜੇ ਦਾ ਰੂਪ ਬਣ ਜਾਂਦਾ ਹੈ, ਬਹੁਤ ਸੋਹਣਾ ਸੁੰਦਰ ਜਵਾਨ ਬਣ ਜਾਂਦਾ, ਸੋਹਣਾ ਤੋਂ ਪਹਿਲਾਂ ਹੀ ਸੀ, ਉਹਨੂੰ ਅੱਖਾਂ ਵੀ ਮਿਲ ਜਾਂਦੀਆਂ ਹਨ ਅਤੇ ਉਹ ਵਧੀਆ ਹੋ ਜਾਂਦਾ ਹੈ ਅਤੇ ਉਹਨਾਂ ਦੇ ਘਰੇ ਬਹੁਤ ਕੁਛ ਹੋ ਜਾਂਦਾ ਹੈ।
ਪਰ ਜਿਹੜਾ ਰਾਜਾ ਸੀ, ਉਹਨੇ ਦੂਜੀ ਧੀ ਜਿਹੜੀ ਸੁਭਾਗੀ ਸੀ, ਉਹਦਾ ਬਹੁਤ ਵਧੀਆ ਰਾਜਕੁਮਾਰ ਲੱਭ ਕੇ ਅਤੇ ਫਿਰ ਉਹਦਾ ਵਿਆਹ ਕੀਤਾ। ਬਹੁਤ ਕੁਛ ਉਹਦੇ ਘਰ ਸੀ। ਪਰ ਜਦੋਂ ਇਹ ਕੰਮ ਹੋਇਆ ਅਤੇ ਇਹਨੇ ਫਿਰ ਜਿਹੜੀ ਹੈਗੀ ਸੀ ਕੁਲੱਛਣੀ, ਉਹਨੇ ਚਿੱਠੀਆਂ ਕੇ ਭੇਜੀਆਂ ਵੀ ਮੈਂ ਆਪਦੀ ਸੱਸ ਨੂੰ ਕਹਿਣ ਲੱਗੀ ਵੀ ਮੈਂ ਤਾਂ ਇੱਕ ਮਹਾਰਾਜ ਦਾ ਜਗਰਾਤਾ ਕਰਾਉਣਾ ਚਾਹੁੰਦੀ ਹਾਂ ਅਤੇ ਪਾਠ ਪੂਜਾ ਘਰ ਵਿੱਚ। ਅਤੇ ਉਹ ਕਹਿੰਦੀ ਵੀ ਪੁੱਤ, ਤੂੰ ਜਿਵੇਂ ਮਰਜ਼ੀ ਕਰ, ਤੇਰਾ ਘਰ ਸਭ ਕੁਛ ਤੇਰਾ, ਤੂੰ ਤਾਂ ਸਾਡੇ ਘਰੇ ਲక్ష్ਮੀ ਦਾ ਰੂਪ ਹੈ, ਜਿਹਨੇ ਇੰਨਾ ਕੁਛ ਕਰਤਾ, ਮੇਰੇ ਪੁੱਤਰ ਨੂੰ ਵੀ ਦਿਸਣ ਲਾ ਤਾ। ਉਹ ਫਿਰ ਚਿੱਠੀਆਂ ਭੇਜਦੀ ਹੈ। ਉਹਨੇ ਆਪਦੇ ਮਾਂ ਪਿਓ ਨੂੰ ਵੀ ਚਿੱਠੀ ਭੇਜੀ ਅਤੇ ਆਪਦੀ ਭੈਣ ਨੂੰ ਵੀ ਚਿੱਠੀ ਭੇਜੀ। ਅਤੇ ਜਦੋਂ ਜਿਹੜਾ ਉਹਦਾ ਮਾਂ ਪਿਓ ਹੈ, ਉਹ ਬਿਲਕੁਲ ਗਰੀਬ ਹੋ ਜਾਂਦਾ ਹੈ, ਉਹਨੂੰ ਕੋਹੜ ਹੋ ਜਾਂਦਾ ਹੈ, ਧੀ ਦਾ ਸਰਾਪ ਲੱਗ ਜਾਂਦਾ ਹੈ। ਅਤੇ ਉਹ ਜਦੋਂ ਧੀ ਦੇ ਘਰ ਆਉਂਦਾ ਹੈ ਤਾਂ ਉਹ ਇੱਕ ਕੋਹੜੀ ਦਾ ਰੂਪ ਕਰਕੇ ਆਉਂਦਾ ਹੈ। ਇੰਨੇ ਪਕਵਾਨ ਹੁੰਦੇ ਹਨ, ਪਰ ਉਹ ਸ਼ਰਮ ਨਾਲ ਮੂੰਹ ਥੱਲੇ ਕਰ ਲੈਂਦਾ ਹੈ। ਪਰ ਜਿਹੜੀ ਭੈਣ ਹੈ, ਉਹ ਫੇਰ ਭੱਜੀ ਆਉਂਦੀ ਹੈ ਵੀ ਮੈਂ ਜਾ ਕੇ ਵੇਖਾਂ ਆਪਦੀ ਭੈਣ ਦੇ ਘਰੇ, ਵੀ ਉਹਨੂੰ ਨੀਵਾਂ ਵਿਖਾਉਣਾ ਚਾਹੁੰਦੀ ਸੀ ਹੈ, ਪਹਿਲਾਂ ਤੋਂ ਨਫ਼ਰਤ ਕਰਦੀ ਸੀ। ਜਦੋਂ ਉਹ ਆਣ ਕੇ ਵੇਂਹਦੀ ਹੈ ਤਾਂ ਭੈਣ ਦਾ ਉਹਦੇ ਨਾਲੋਂ ਦੁੱਗਣਾ ਰਾਜ ਭਾਗ, ਅਤੇ ਉੱਥੇ ਵੇਖ ਕੇ ਹੈਰਾਨ ਪਸ਼ੇਮਾਨ ਹੋ ਜਾਂਦੀ ਹੈ ਵੀ ਮੇਰੀ ਭੈਣ ਤਾਂ ਇਹਨੂੰ ਤਾਂ ਕੋਹੜੀ ਦੇ ਘਰੇ, ਇੱਕ ਅੰਨ੍ਹੇ ਦੇ ਘਰੇ ਵਿਆਹਿਆ ਸੀ ਅਤੇ ਇਹ ਤਾਂ ਰਾਜ ਭਾਗ ਦੀ ਮਾਲਕ ਬਣੀ ਬੈਠੀ। ਉਹਨੂੰ ਪੁੱਛਦੀ ਇਹ ਸਭ ਕੁਝ ਕਿਵੇਂ ਹੋਇਆ? ਉਹਨੇ ਫਿਰ ਸਭ ਕੁਝ ਦੱਸਤਾ ਵੀ ਐਵੇਂ ਐਵੇਂ ਮੇਰੇ ਨਾਲ ਹੋਇਆ। ਉਹ ਕਹਿੰਦੀ ਆ, ਉਹਨੂੰ ਨਫ਼ਰਤ ਸੀ ਉਹਦੇ ਨਾਲ ਵੀ ਉਹਨੂੰ ਨੀਵਾਂ ਵਿਖਾਉਣਾ ਚਾਹੁੰਦੀ ਸੀ। ਉਹ ਆਪਦੇ ਘ ਘਰੇ ਆਣ ਕੇ ਪਤੀ ਨੂੰ ਕਹਿਣ ਲੱਗੀ ਵੀ ਮੈਨੂੰ ਤਾਂ ਆਪ ਖਰਬੂਜੇ ਲੈ ਕੇ ਦੇ, ਮੈਂ ਵੇਚਣ ਜਾਣੇ। ਉਹ ਕਹਿਣ ਲੱਗਾ ਵੀ ਤੂੰ ਖਰਬੂਜੇ ਨਾ ਲਏ ਅਤੇ ਨਾ ਤੂੰ ਜਾ, ਉਹਦੀ ਭਗਤੀ ਸੀ, ਉਹਨੂੰ ਫਲ ਮਿਲ ਗਿਆ, ਤੂੰ ਨਾ ਕੋਈ ਕਸੂਤਾ ਕੰਮ ਕਰਦੀ। ਕਹਿੰਦੀ ਨਹੀਂ, ਜਿਹੜੀਆਂ ਮਾੜੀਆਂ ਬੁੜੀਆਂ ਹੁੰਦੀਆਂ, ਉਹ ਆਪਦੀ ਜਿੱਦ ਪੁਗਾ ਕੇ ਹੀ ਛੱਡਦੀਆਂ ਹਨ। ਉਹਨੇ ਫਿਰ ਉਹ ਆਪਦੇ ਪਤੀ ਤੋਂ ਪੈਸੇ ਲੈ ਕੇ ਉੱਥੇ ਹੀ ਚਲੀ ਗਈ ਖਰਬੂਜੇ ਵੇਚਣ। ਜਦੋਂ ਉਹ ਖਰਬੂਜੇ ਵੇਚਦੀ ਹੈ ਅਤੇ ਉਹ ਫਿਰ ਉਹ ਆ ਜਾਂਦੇ ਵਿਧੀ ਦੇ ਵਿਧਾਤਾ, ਬੁੱਢੇ ਬੁੱਢੀ ਦਾ ਰੂਪ ਧਾਰ ਕੇ। ਜਦੋਂ ਉਹਦੇ ਕੋਲ ਆਉਂਦੇ ਤਾਂ ਉਹ ਕਹਿੰਦੇ ਆ ਵੀ ਅਸੀਂ ਤਾਂ ਪਾਣੀ ਪੀਣਾ, ਖਰਬੂਜੇ ਖਾਣੇ। ਉਹ ਅੱਗੋਂ ਪੈ ਜਾਂਦੀ ਹੈ ਵੀ ਇਹ ਤਾਂ ਮੈਂ ਭਗਵਾਨ ਵਾਸਤੇ ਰੱਖੇ, ਤੁਹਾਨੂੰ ਨਹੀਂ ਦੇਣੇ। ਉਹ ਜਦੋਂ ਐਵੇਂ ਉਹਨਾਂ ਨਾਲ ਲੜਦੀ ਹੈ ਅਤੇ ਉਹ ਫਿਰ ਲੜਦਿਆਂ ਲੜਦਿਆਂ ਉਹਨੂੰ ਪਤਾ ਲੱਗ ਜਾਂਦਾ ਹੈ ਵੀ ਹੋ ਸਕਦਾ ਇਹ ਨਾ ਭਗਵਾਨ ਦਾ ਰੂਪ ਹੋਵੇ। ਉਹਨਾਂ ਨੂੰ ਕਹਿਣ ਲੱਗੀ ਵੀ ਚੱਲ ਖਾ ਤਾਂ ਲਓ ਖਰਬੂਜੇ। ਅਤੇ ਉਹਨਾਂ ਨੂੰ ਖਰਬੂਜੇ ਦੋ ਖਵਾਉਂਦੀ ਹੈ ਅਤੇ ਉਹਨਾਂ ਨੂੰ ਕਹਿੰਦੀ ਮੈਨੂੰ ਵੀ ਕੁਛ ਦੇ ਕੇ ਜਾਓ। ਉਹ ਜਦੋਂ ਫਿਰ ਦਿੰਦੇ ਆ, ਉਹ ਫਿਰ ਭਭੂਤੀ ਉਹਨੂੰ ਵੀ ਦੇ ਜਾਂਦੇ। ਜਿਵੇਂ ਉਹਦੀ ਭੈਣ ਨੇ ਭਭੂਤੀ ਕੀਤੀ ਸੀ ਵੀ ਚਾਰਾਂ ਗੁੱਠਾਂ 'ਚ ਆਪਦੇ ਪਤੀ ਨੂੰ ਆਣ ਕੇ ਪੁੱਛਦੀ ਹੈ ਅਤੇ ਪਤੀ ਕਹਿੰਦਾ ਹੈ ਵੀ ਚਾਰਾਂ ਗੁੱਠਾਂ 'ਚ ਸੁੱਟ ਦੇ, ਤੁਲਸੀ ਦੇ ਬੂਟੇ ਨਾਲ ਸੁੱਟ ਦੇ, ਸੰਦੂਕ 'ਚ ਰੱਖ ਦੇ। ਜਿਵੇਂ ਉਹਨੇ ਭੈਣ ਨੇ ਕੀਤਾ ਸੀ, ਉਵੇਂ ਉਹਨੇ ਕਰਤਾ। ਜਦੋਂ ਉਹ ਸਵੇਰੇ ਉੱਠਦੀ ਹੈ ਅਤੇ ਝਾਕਦੀ ਹੈ ਰਾਤ ਵੀ ਮੇਰਾ ਤਾਂ ਸਵੇਰੇ ਉੱਠਦਿਆਂ ਨੂੰ ਪਤਾ ਨਹੀਂ ਕੀ ਇੱਥੇ ਸੀ, ਸੋਨੇ ਦਾ ਮਹਿਲ ਬਣ ਜੂ। ਜਦੋਂ ਵੇਂਹਦੀ ਹੈ ਤਾਂ ਝੁੱਗੀ ਜਿਹੜੀ ਉਹ ਮਹਿਲ ਹੈ, ਉਹ ਝੁੱਗੀ ਦੇ ਰੂਪ 'ਚ ਬਦਲ ਜਾਂਦਾ ਤਾਂ ਝੁੱਗੀ ਬਣ ਜਾਂਦੀ ਹੈ। ਫਿਰ ਉਹਦਾ ਪਤੀ ਉਹਦੇ ਨਾਲ ਲੜਦਾ ਹੈ। ਉਹ ਕਹਿੰਦੀ ਹੈ ਵੀ ਮੇਰੀ ਤਾਂ ਭੈਣ ਨੇ ਮੇਰੇ ਨਾਲ ਧੋਖਾ ਕੀਤਾ।
ਫਿਰ ਉਹ ਜਿਹੜਾ ਉਹਦਾ ਮਾਂ ਪਿਓ ਹੈ, ਉਹ ਕੋਹੜਾ ਹੋ ਜਾਂਦਾ ਹੈ ਅਤੇ ਉਹ ਉਹ ਧੀ ਦੇ ਘਰ ਆਉਂਦਾ ਹੈ ਅਤੇ ਉਹਨਾਂ ਨੂੰ ਵੀ ਧੱਕੇ ਮਾਰ ਕੇ ਕੱਢ ਦਿੰਦੀ ਹੈ। ਅਤੇ ਫਿਰ ਉਹ ਜਿਹੜੀ ਕੁਲੱਛਣੀ ਹੈ, ਉਹ ਲੈ ਆਉਂਦੀ ਹੈ ਆਪਦੇ ਮਾਂ ਮਾਂ ਪਿਓ ਨੂੰ, ਲਿਆ ਕੇ ਉਹਨਾਂ ਦੀ ਮੈਂ ਬੜੀ ਵਧੀਆ ਸੇਵਾ ਕਰਦੀ ਹੈ। ਸੇਵਾ ਕਰਕੇ ਫਿਰ ਮਾਂ ਪਿਓ ਸ਼ਰਮ ਦਾ ਮਾਰਾ ਉਹਨੂੰ ਕਹਿੰਦਾ ਹੈ ਵੀ ਸਾਨੂੰ ਕਿਸੇ ਮੰਦਰ 'ਤੇ ਛੱਡ ਆ, ਅਸੀਂ ਤੇਰੇ ਘਰ ਦੇ ਰਹਿਣ ਯੋਗ ਨਹੀਂ, ਅਸੀਂ ਤੇਰੇ ਨਾਲ ਬਹੁਤ ਧੱਕਾ ਕੀਤਾ। ਜਿਹੜੀ ਧੀ ਦਾ ਅਸੀਂ ਇੰਨਾ ਕੁਛ ਕਰਦੇ ਰਹੇ, ਉਹਨੇ ਸਾਡੇ ਵਾਸਤੇ ਕੁਛ ਨਹੀਂ ਕੀਤਾ, ਪਰ ਤੂੰ ਸਾਡੇ ਵਾਸਤੇ ਅੱਜ ਵੀ ਬਹੁਤ ਕੁਛ ਕਰਦੀ ਹੈ। ਉਹਨੇ ਫਿਰ ਆਪਦੇ ਘਰ ਦੇ ਵਿੱਚੋਂ ਆਪਦੇ ਪਤੀ ਨੂੰ ਨਾਲ ਲੈ ਕੇ, ਜਦੋਂ ਭੈਣ ਦੇ ਹਾਲਾਤ ਵੇਖੇ ਘਰ ਦੇ ਵੀ ਉਹਨੇ ਤਾਂ ਆਹ ਕੁਛ ਕਰ ਲਿਆ, ਉਹਨੇ ਫਿਰ ਭਗਵਾਨ ਅੱਗੇ ਅਰਦਾਸ ਕੀਤੀ ਅਤੇ ਆਪਦੇ ਘਰ ਵਿੱਚੋਂ ਅੱਧਾ ਰਾਜ ਦੇ ਕੇ ਆਪਦੀ ਭੈਣ ਨੂੰ ਫਿਰ ਰਾਣੀ ਬਣਾਇਆ ਅਤੇ ਆਪਦੇ ਮਾਂ ਪਿਓ ਵਾਸਤੇ ਉਹਨੇ ਅਰਦਾਸ ਕੀਤੀ, ਪਰ ਉਹਦਾ ਪਾਪ ਜਿਹੜਾ ਵਾਅਦਾ ਜ਼ਿਆਦਾ ਸੀ, ਉਹ ਉਹਦਾ ਵੀ ਨਾ ਮਾਫ ਹੋਇਆ। ਉਹ ਫਿਰ ਉਸੇ ਤਰ੍ਹਾਂ ਹੀ ਰਹਿ ਗਏ ਅਤੇ ਉਹਨਾਂ ਨੂੰ ਮੰਦਰ 'ਚ ਬਹਾ ਕੇ ਫਿਰ ਉਹਨਾਂ ਦੀ ਸੇਵਾ ਕੀਤੀ। ਉਸ ਧੀ ਨੇ ਫਿਰ ਆਪਣੇ ਮਾਂ ਪਿਓ ਦੀ ਇਵੇਂ ਸੇਵਾ ਕੀਤੀ। ਪਰ ਕਦੀ ਵੀ ਧੀ ਨਾਲ ਧੋਖਾ ਨਹੀਂ ਕਰਨਾ ਚਾਹੀਦਾ, ਧੀ ਨਾ ਛੱਡੋ, ਕਿਸੇ ਨਾਲ ਵੀ ਧੋਖਾ ਨਹੀਂ ਕਰਨਾ ਚਾਹੀਦਾ। ਉਸ ਫਿਰ ਇੱਲ ਨੇ, ਗਿਰਜ ਨੇ ਆਖਿਆ ਆਪਦੇ ਬੱਚਿਆਂ ਨੂੰ, ਇਸ ਕਰਕੇ ਇਹਦਾ ਮਾਸ ਨਹੀਂ ਖਾਣਾ, ਇਹ ਬੰਦਾ ਜਿਹੜਾ ਹੈ ਇਹਨੇ ਪਾਪ ਬਹੁਤ ਕੀਤੇ ਹਨ, ਪਾਪੀ ਦਾ ਮਾਸ ਖਾ ਕੇ ਫਿਰ ਆਪਾਂ ਵੀ ਪਾਪਾਂ ਦੇ ਭਾਗੀ ਬਣ ਜਾਂਗੇ। ਕੋਈ ਵੀ ਪਸ਼ੂ ਪੰਛੀ, ਉਹ ਕਹਿੰਦੀ, ਪਾਪ ਨਹੀਂ ਕਰਦਾ ਜਿੰਨਾ ਬੰਦਾ ਪਾਪ ਕਰਦਾ ਹੈ। ਪਰ ਆਪਾਂ ਨੂੰ ਇਹਨਾਂ ਪਾਪਾਂ ਤੋਂ ਬਚਣਾ ਚਾਹੀਦਾ ਹੈ। ਮੇਰੀ ਵੀਡੀਓ ਵੇਖਣ 'ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।